ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ 'ਤੇ ਸਵਾਗਤ ਹੈ। ਤੁਸੀਂ ਜੁੜ ਗਏ ਹੋ tirathworld ਦੇ ਨਾਲ। ਸੌ ਸਾਖੀ ਵਿੱਚ ਕੀ ਕੁਝ ਲਿਖਿਆ, ਆਉਣ ਵਾਲੇ ਸਮੇਂ ਬਾਰੇ ਕੀ ਕੁਝ ਲਿਖਿਆ, ਗੁਜ਼ਰੇ ਕੱਲ੍ਹ ਬਾਰੇ ਕੀ ਲਿਖਿਆ, ਇਹ ਸੌ ਸਾਖੀ ਬਾਰੇ ਆਪਾਂ ਜਾਣਾਂਗੇ। ਆਓ ਵੀਡੀਓ ਦੇਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਅੱਗੇ ਪਹੁੰਚ ਕੇ ਤੁਹਾਡੇ ਹੱਥ ਹੋਰ ਵੀ ਜਾਣਕਾਰੀ ਆ ਸਕੇ। ਆਓ ਵੀਡੀਓ ਦੇਖਦੇ ਹਾਂ।
ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਹਨਾਂ ਘਟਨਾਵਾਂ ਬਾਰੇ ਜਿਨ੍ਹਾਂ ਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਜੀ ਨੇ ਸੌ ਸਾਖੀ ਵਿੱਚ ਕੀਤਾ ਸੀ ਅਤੇ ਉਹ ਘਟਨਾਵਾਂ ਵਾਪਰ ਚੁੱਕੀਆਂ ਹਨ। ਜਦੋਂ ਸਿੱਖ ਗੁਰੂ ਗੋਬਿੰਦ ਸਿੰਘ ਜੀ ਨੂੰ ਸਵਾਲ ਕਰਦੇ ਹਨ ਕਿ ਔਰੰਗਜ਼ੇਬ ਦਾ ਰਾਜ ਬਹੁਤ ਸ਼ਕਤੀਸ਼ਾਲੀ ਹੈ, ਇਹਨਾਂ ਮੁਗਲਾਂ ਦਾ ਰਾਜ ਕਿਵੇਂ ਮੁੱਕੇਗਾ, ਤਾਂ ਗੁਰੂ ਸਾਹਿਬ ਨੇ ਆਖਿਆ ਸੀ ਕਿ ਕਾਬਲ ਤੋਂ ਇੱਕ ਕੁੱਤਾ ਭਾਵ ਅਬਦਾਲੀ ਆਵੇਗਾ ਤੇ ਦਿੱਲੀ ਦਾ ਸਾਰਾ ਰਾਜ ਮਿੱਟੀ 'ਚ ਮਿਲਾ ਦੇਵੇਗਾ। ਫਿਰ ਜਦੋਂ ਅਬਦਾਲੀ ਖਾਲਸੇ ਨਾਲ ਭਿੜੇਗਾ ਤਾਂ ਉਹ ਵੀ ਖਤਮ ਹੋ ਜਾਵੇਗਾ ਅਤੇ ਇਸ ਤਰ੍ਹਾਂ ਖਾਲਸੇ ਦਾ ਪਹਿਲੀ ਵਾਰ ਰਾਜ ਕਾਇਮ ਹੋਵੇਗਾ। ਅੱਗੇ ਗੁਰੂ ਸਾਹਿਬ ਨੇ ਆਖਿਆ ਕਿ ਫਿਰ ਦੂਰ ਸਮੁੰਦਰੋਂ ਪਾਰ ਫਰੰਗੀ ਆਉਣਗੇ ਅਤੇ ਸਿੱਖਾਂ ਦਾ ਰਾਜ ਭਾਗ ਚਲਿਆ ਜਾਵੇਗਾ, ਤੇ ਅਸੀਂ ਜਾਣਦੇ ਹਾਂ ਕਿ ਇਹ ਸਭ ਐਵੇਂ ਹੀ ਹੋਇਆ ਸੀ ਜਿਵੇਂ ਗੁਰੂ ਸਾਹਿਬ ਨੇ ਆਖਿਆ ਸੀ। ਇਸ ਸੌ ਸਾਖੀ ਬਾਰੇ ਇਹ ਵੀ ਆਖਿਆ ਜਾਂਦਾ ਹੈ ਕਿ ਜਦ ਅੰਗਰੇਜ਼ਾਂ ਨੂੰ ਇਸ ਬਾਰੇ ਪਤਾ ਲੱਗਾ ਸੀ ਤਾਂ ਉਹਨਾਂ ਨੇ ਬਹੁਤ ਵੱਡੀ ਮਾਤਰਾ ਵਿੱਚ ਸੌ ਸਾਖੀ ਦੀਆਂ ਪੋਥੀਆਂ ਇਕੱਠੀਆਂ ਕਰਕੇ ਸਾੜ ਦਿੱਤੀਆਂ ਸਨ। ਇਸ ਦਾ ਕਾਰਨ ਇਹ ਸੀ ਕਿ ਤਾਂ ਜੋ ਸਿੱਖ ਪੜ੍ਹ ਕੇ ਇਹਨਾਂ ਪੋਥੀਆਂ ਨੂੰ ਜਾਗਰੂਕ ਨਾ ਹੋ ਸਕਣ। ਸੌ ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਵੀ ਵਚਨ ਲਿਖਿਆ ਹੈ ਕਿ ਰਾਜ ਚਲਸੀ ਰੰਡੀ ਕਾ ਫੌਜਾਂ ਚੜੇ ਹਰਮੰਦਰ ਮੇ, ਖੁਰ ਭਿਜੇ ਘੋੜੇ ਕਾ ਹਰਮੰਦਰ ਮੇ ਆਨ, ਡਟ ਜਾਏਗਾ ਖਾਲਸਾ ਘੋਰ ਵਿਪਤ ਕੇ ਬਾਅਦ, ਖੁਆਰ ਹੋਏ ਸਭ ਮਿਲੇਂਗੇ ਸਿੰਘ ਵਿਪਤ ਮੇ ਆਨ, ਤਵੇ ਮਾਝਾ ਮਾਲਵਾ ਦੁਆਬਾ ਦੁਖੀ ਹੋਏ ਸਭ ਗ੍ਰਾਮ। ਭਾਵ ਕਿ ਹਿੰਦੁਸਤਾਨ ਵਿੱਚ ਰੰਡੀ ਦਾ ਰਾਜ ਹੋਵੇਗਾ। ਇੱਥੇ ਰੰਡੀ ਕਹਿ ਕੇ ਇੰਦਰਾ ਗਾਂਧੀ, ਜੋ ਕਿ ਦੇਸ਼ ਦੀ ਪ੍ਰਧਾਨ ਮੰਤਰੀ ਸੀ, ਉਸ ਨੂੰ ਕਿਹਾ ਗਿਆ। ਗੁਰੂ ਸਾਹਿਬ ਨੇ ਆਖਿਆ ਸੀ ਕਿ ਰੰਡੀ ਦੇ ਰਾਜ ਵਿੱਚ ਫੌਜ ਹਰਮੰਦਰ ਸਾਹਿਬ ਤੇ ਚੜ੍ਹ ਕੇ ਆਵੇਗੀ, ਇੰਨਾ ਖੂਨ ਵਹੇਗਾ ਕਿ ਘੋੜੇ ਦਾ ਖੁਰ ਖੂਨ ਵਿੱਚ ਭਿੱਜ ਜਾਵੇਗਾ। ਖਾਲਸਾ ਇਸ ਦਾ ਡਟ ਕੇ ਮੁਕਾਬਲਾ ਕਰੇਗਾ। ਸਿੱਖ ਮਿਲ ਕੇ ਇਸ ਵਿਪਤਾ ਵਿਰੁੱਧ ਲੜਨਗੇ ਅਤੇ ਮਾਝਾ, ਮਾਲਵਾ, ਦੁਆਬਾ, ਅਜੋਕੇ ਪੰਜਾਬ ਦਾ ਸਾਰਾ ਹਿੱਸਾ ਇਸ ਘਟਨਾ ਤੋਂ ਬਹੁਤ ਜ਼ਿਆਦਾ ਦੁਖੀ ਹੋਵੇਗਾ। ਉੱਨੀ ਸੌ ਚੁਰਾਸੀ ਦੇ ਹਮਲੇ ਦਾ ਦੁੱਖ ਪੰਜਾਬ ਨੇ ਜੋ ਝੱਲਿਆ ਸੀ, ਉਹ ਸਭ ਇਹਨਾਂ ਤੁਕਾਂ ਵਿੱਚ ਬਿਆਨ ਕੀਤਾ ਗਿਆ ਹੈ। ਇੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਵੀ ਜ਼ਿਕਰ ਕੀਤਾ ਗਿਆ ਹੈ। ਤਬੇ ਏਕ ਖਾਲਸਾ ਪ੍ਰਗਟ ਹੋਵੇ, ਕਿਲਾ ਬਣਾਵੇ ਹਰਮੰਦਰ ਕੋ ਆਨ। ਮਤਲਬ ਕਿ ਇਸ ਹਿੰਦੁਸਤਾਨ ਦੀ ਫੌਜ ਦਾ ਮੁਕਾਬਲਾ ਕਰਨ ਲਈ ਇੱਕ ਖਾਲਸਾ ਪ੍ਰਗਟ ਹੋਵੇਗਾ ਜੋ ਹਰਮੰਦਰ ਸਾਹਿਬ ਨੂੰ ਕਿਲਾ ਬਣਾ ਕੇ ਲੜੇਗਾ ਤੇ ਖਾਲਸਾ ਦੇ ਬਿਪਤਾ ਦੇ ਵਿੱਚ ਉਹਨਾਂ ਦਾ ਸਾਥ ਦੇਵੇਗਾ। ਹੁਣ ਤੱਕ ਅਸੀਂ ਜੋ ਵੀ ਜਾਣਕਾਰੀ ਸਾਂਝੀ ਕੀਤੀ ਹੈ, ਉਹ ਸਭ ਵਾਪਰ ਚੁੱਕਾ ਹੈ। ਅੱਗੇ ਜੋ ਸੌ ਸਾਖੀ ਵਿੱਚ ਲਿਖਿਆ ਹੈ, ਉਹ ਆਉਣ ਵਾਲੇ ਸਮੇਂ ਵਿੱਚ ਵਾਪਰਨ ਵਾਲਾ ਹੈ ਅਤੇ ਇੰਨਾ ਖਤਰਨਾਕ ਹੈ ਕਿ ਤੁਹਾਨੂੰ ਸੁਣ ਕੇ ਹੈਰਾਨੀ ਹੋਵੇਗੀ। ਤਬੀ ਰੂਸ ਚੀਨ ਹਿੰਦ ਮੈਂ ਚੜ੍ਹ ਆਵੇ, ਘੋਰ ਯੁੱਧ ਮਚ ਕਰ ਸੱਤਰ ਕਰੋੜ ਸੇ ਸਤਾਰਾਂ ਕਰੋੜ ਬਚ ਜਾਵੇ। ਦਿੱਲੀ ਤਖਤ ਪੇ ਬਹਿ ਜਾਵੇ ਗੁਰੂ ਕੀ ਫੌਜ, ਤਬੇ ਸਭੇ ਅੰਮ੍ਰਿਤ ਪਾਨ ਕਰੇ। ਤਬੇ ਚਲੇ ਜੋ ਪੰਥ ਕੇ ਜਮ ਕਾ ਬਾਣ ਨਾ ਪਾਵੇ, ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ, ਲੰਗਰ ਸਭ ਖਾਵੇ, ਤਬੀ ਕਲ ਯੁਗ ਮੈਂ ਸਤਯੁਗ ਹੋਸੀ ਆਨ। ਜਦੋਂ ਖਾਲਸਾ ਆਪਣੇ ਹੱਕਾਂ ਲਈ, ਖਾਲਸਾ ਰਾਜ ਲਈ ਜੱਦੋ-ਜਹਿਦ ਕਰ ਰਿਹਾ ਹੋਵੇਗਾ, ਉਦੋਂ ਹੀ ਰੂਸ ਤੇ ਚੀਨ ਮਿਲ ਕੇ ਭਾਰਤ ਤੇ ਹਮਲਾ ਕਰਨਗੇ ਅਤੇ ਸੱਤਰ ਕਰੋੜ ਚੋਂ ਸਿਰਫ ਸਤਾਰਾਂ ਕਰੋੜ ਹੀ ਲੋਕ ਬਚ ਪਾਉਣਗੇ। ਘੋਰ ਯੁੱਧ ਮਚੇਗਾ, ਢਾਈ ਲੱਖ ਖਾਲਸਾ ਸ਼ਹੀਦ ਹੋਵੇਗਾ। ਘੋਰ ਯੁੱਧ ਤੋਂ ਬਾਅਦ ਖਾਲਸੇ ਦੀ ਜਿੱਤ ਹੋਵੇਗੀ ਅਤੇ ਉਹ ਦਿੱਲੀ ਦੇ ਤਖਤ ਤੇ ਬੈਠ ਜਾਵੇਗਾ। ਖਾਲਸੇ ਦੇ ਰਾਜ ਵਿੱਚ ਕੋਈ ਵੀ ਭੁੱਖਾ ਨੰਗਾ ਨਹੀਂ ਰਹੇਗਾ, ਸਭ ਰੱਜ ਕੇ ਖਾਣਗੇ ਅਤੇ ਕਲਯੁੱਗ ਵਿੱਚ ਵੀ ਸਤਯੁੱਗ ਵਾਲਾ ਮਾਹੌਲ ਬਣ ਜਾਵੇਗਾ। ਸੌ ਸਾਖੀ ਵਿੱਚ ਬਹੁਤ ਸਾਰੀਆਂ ਸਾਖੀਆਂ ਹਨ ਜੋ ਖਾਲਸੇ ਦੇ ਆਉਣ ਵਾਲੇ ਰਾਜ ਦੇ ਚੌਦਾਂ ਹਜ਼ਾਰ ਸਾਲ ਤੱਕ ਚੱਲਣ ਬਾਰੇ ਦੱਸਦੀਆਂ ਹਨ। ਜਿਨ੍ਹਾਂ ਨੇ ਸੌ ਸਾਖੀ ਨੂੰ ਬਹੁਤ ਚੰਗੀ ਤਰ੍ਹਾਂ ਜਾਂਚਿਆ ਹੈ, ਉਹ ਦੱਸਦੇ ਹਨ ਕਿ ਸੌ ਸਾਖੀ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੇ ਖਤਮ ਹੋਣ ਦਾ ਸਾਲ ਕੁਝ ਇਸ ਤਰ੍ਹਾਂ ਲਿਖਿਆ ਹੈ, ਜੋ ਤੁਸੀਂ ਸਕਰੀਨ ਉੱਪਰ ਪੜ੍ਹ ਸਕਦੇ ਹੋ। ਗੁਰੂ ਸਾਹਿਬ ਦੇ ਬਚਨ ਹਨ ਕਿ ਛਿਆਨਵੇਂ ਕਰੋੜ ਸਿੱਖ ਵਧੇਗਾ। ਖਾਲਸਾ ਰਾਜ ਦੇ ਅੰਦਰ ਜਿਸ ਨੂੰ ਅਸੀਂ ਛਿਆਨਵੇਂ ਕਰੋੜ ਫੌਜ ਆਖਦੇ ਹਾਂ, ਉਹ ਆਵੇਗੀ ਅਤੇ ਉਹ ਦੁਨੀਆ ਤੇ ਰਾਜ ਕਾਇਮ ਕਰੇਗੀ। ਕੁਝ ਲੋਕ ਸੋਚਦੇ ਹੋਣਗੇ ਕਿ ਸਿਰਫ ਮੁੱਠੀ ਭਰ ਖਾਲਸਾ ਦੁਨੀਆ ਤੇ ਰਾਜ ਕਿਵੇਂ ਕਰ ਸਕਦਾ ਹੈ, ਤਾਂ ਦੱਸ ਦਈਏ ਕਿ ਹਾਲਾਤ ਅਜਿਹੇ ਬਣ ਰਹੇ ਹਨ ਕਿ ਦੁਨੀਆ ਦੇ ਮੰਨੇ ਪਰਵੰਨੇ ਡਿਫੈਂਸ ਅਤੇ ਖੂਫੀਆ ਰਿਪੋਰਟਾਂ ਦੇ ਐਕਸਪਰਟਸ ਵੀ ਖਾਲਿਸਤਾਨ ਜਾਂ ਖਾਲਸਾ ਰਾਜ ਵੱਲ ਧਿਆਨ ਦੇ ਰਹੇ ਹਨ। ਅਮਰੀਕਾ ਦੇ ਖੂਫੀਆ ਵਿਭਾਗ ਵਿੱਚ ਬਵੰਜਾ ਸਾਲ ਕੰਮ ਕਰ ਚੁੱਕੇ ਬੌਬ ਆਰਥਰ ਦਾ ਕਹਿਣਾ ਹੈ ਕਿ ਏਸ਼ੀਆ ਦੇ ਵੀਹ ਕਰੋੜ ਲੋਕਾਂ ਦਾ ਇੱਕ ਵੱਡੀ ਜੰਗ 'ਚ ਮਾਰੇ ਜਾਣ ਦਾ ਖਤਰਾ ਹੈ, ਤੇ ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਇਸ ਬਰਬਾਦੀ ਨੂੰ ਰੋਕਣ ਦਾ ਹੱਲ ਵੀ ਉਸਨੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਦੁਬਾਰਾ ਬਹਾਲ ਕਰਨ ਅਤੇ ਖਾਲਿਸਤਾਨ ਬਣਨਾ ਦੱਸਿਆ ਹੈ। ਭਾਰਤ ਦੇ ਵੱਡੇ ਵੱਡੇ ਅਫਸਰਾਂ ਦਾ ਪੁਤਿਨ ਨੂੰ ਮਿਲਣਾ, ਭਾਰਤ ਦੇ ਇੱਕ ਡਿਫੈਂਸ ਐਕਸਪਰਟ ਦਾ ਟਵੀਟ ਕਰਨਾ ਕਿ ਸਾਲ ਦੋ ਹਜ਼ਾਰ ਚੌਵੀ ਭਾਰਤ ਲਈ ਅਮਨ ਅਤੇ ਸ਼ਾਂਤੀ ਭਰਪੂਰ ਨਹੀਂ ਰਹੇਗਾ, ਭਾਰਤ ਦੇ ਅੰਦਰ ਅਤੇ ਬਾਰਡਰ ਤੇ ਤਣਾਅ ਬਣਿਆ ਰਹੇਗਾ, ਇਹ ਸਭ ਗੱਲਾਂ ਸਾਨੂੰ ਕਿਤੇ ਨਾ ਕਿਤੇ ਆਉਣ ਵਾਲੀ ਜੰਗ ਬਾਰੇ ਜਾਣਕਾਰੀ ਦੇ ਰਹੀਆਂ ਹਨ। ਟਰੂਡੋ ਦਾ ਭਾਰਤ ਸਰਕਾਰ ਖਿਲਾਫ ਭਾਈ ਨਿੱਜਰ ਦੀ ਕਤਲ ਸਾਜ਼ਿਸ਼ ਤੇ ਬਿਆਨ ਅਤੇ ਭਾਰਤ ਸਰਕਾਰ ਦਾ ਪੰਜਾਬ ਅੰਦਰ ਫੌਜੀ ਕਾਰਵਾਈਆਂ ਵਧਾਉਣਾ, ਇਹ ਸਭ ਗੱਲਾਂ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਵੱਲ ਸੰਕੇਤ ਕਰ ਰਹੀਆਂ ਹਨ। ਦੁਨੀਆ ਭਰ ਦੇ ਬੁੱਧੀਜੀਵੀ ਇਸ ਗੱਲ ਤੇ ਜ਼ੋਰ ਦੇ ਰਹੇ ਹਨ ਕਿ ਜੇਕਰ ਤੀਜੀ ਸੰਸਾਰ ਜੰਗ ਲੱਗੀ ਤਾਂ ਦੁਨੀਆ ਦਾ ਇੱਕ ਤਿਹਾਈ ਹਿੱਸਾ ਮਾਰਿਆ ਜਾਵੇਗਾ ਅਤੇ ਇਸ ਜੰਗ ਦੀ ਸ਼ੁਰੂਆਤ ਏਸ਼ੀਆ ਵਿੱਚ ਹੀ ਹੋਵੇਗੀ। ਜੇਕਰ ਪੋਲੀਟੀਕਲ ਲੈਵਲ ਤੇ ਗੱਲ ਕਰੀਏ ਤਾਂ ਕੜੀਆਂ ਬਹੁਤ ਦੂਰ ਤੱਕ ਜੁੜੀਆਂ ਹੋਈਆਂ ਨੇ। ਇੰਟਰਨੈਸ਼ਨਲ ਲੈਵਲ ਤੱਕ ਖੂਫੀਆ ਏਜੰਸੀਆਂ ਪੰਜਾਬ ਤੇ ਨਜ਼ਰ ਰੱਖ ਰਹੀਆਂ ਨੇ। ਪੰਜਾਬ ਗੁਰੂਆਂ ਦੀ ਧਰਤੀ ਹੈ ਤੇ ਗੁਰੂਆਂ ਦੇ ਨਾਂ ਤੇ ਹੀ ਵਸ ਰਹੀ ਹੈ। ਪੰਜਾਬ ਨੇ ਸਿਕੰਦਰ, ਗਜਨੀ, ਬਾਬਰ ਤੋਂ ਲੈ ਕੇ ਅਬਦਾਲੀ ਤੱਕ ਦੇ ਹਮਲਿਆਂ ਦਾ ਸਾਹਮਣਾ ਬਹੁਤ ਬਹਾਦਰੀ ਨਾਲ ਕੀਤਾ ਹੈ। ਇਸ ਆਉਣ ਵਾਲੇ ਭਿਆਨਕ ਸਮੇਂ ਵਿੱਚ ਵੀ ਪੰਜਾਬ ਗੁਰੂ ਦੀ ਮਿਹਰ ਸਦਕਾ ਡਟਿਆ ਰਹੇਗਾ। ਤੁਹਾਡੇ ਇਸ ਆਉਣ ਵਾਲੇ ਭਵਿੱਖ ਬਾਰੇ ਕੀ ਵਿਚਾਰ ਹਨ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਇਹ ਵੀਡੀਓ
ਦੇਖੋ, ਸੌ ਸਾਖੀ ਵਿੱਚ ਸਭ ਕੁਝ ਲਿਖਿਆ ਕਿ ਗੁਜ਼ਰੇ ਕੱਲ੍ਹ ਵਿੱਚ ਕੀ ਹੋਇਆ ਤੇ ਆਉਣ ਵਾਲੇ ਕੱਲ੍ਹ ਵਿੱਚ ਕੀ ਹੋਣਾ, ਇਹ ਕਿਸੇ ਤੋਂ ਲੁਕਿਆ ਨਹੀਂ। ਸੌ ਸਾਖੀ ਵਿੱਚ ਲਿਖੀਆਂ ਗੱਲਾਂ ਫਿਲਹਾਲ ਹਜੇ ਤੱਕ ਸੱਚ ਹੋਈਆਂ ਨੇ ਤੇ ਅੱਗੇ ਵੀ ਸੱਚ ਕਿੰਨੀਆਂ ਹੁੰਦੀਆਂ ਨੇ, ਇਹ ਵੀ ਅੱਗੇ ਆਪਾਂ ਸਮਾਂ ਜਾਂ ਵਕਤ ਜ਼ਰੂਰ ਦੱਸੇਗਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।